ਸੋ ਅਮਰੀਕੀ ਰਾਸ਼ਟਰਪਤੀ ਨੇ ਜਿਹੜਾ ਸ਼ਾਂਤੀ ਪ੍ਰਸਤਾਵ ਰੱਖਿਆ ਹੈ, ਜਿਹਦੇ ਤੇ ਹੁਣ ਅਮਲ ਵੀ ਹੋ ਗਿਆ, ਉਹ ਕੋਈ ਨਵਾਂ ਨਹੀਂ ਹੈ। ਇਹੋ ਜਿਹਾ ਪ੍ਰਸਤਾਵ ਉਹਨਾਂ ਦੇ ਜਿਹੜੇ ਪਹਿਲਾਂ ਰਾਸ਼ਟਰਪਤੀ ਹੁੰਦੇ ਸੀ ਜੋ ਬਾਈਡਨ, ਉਹਨਾਂ ਵੱਲੋਂ ਵੀ ਪੇਸ਼ ਕੀਤਾ ਗਿਆ ਸੀ। ਉਹਦੇ ਬਾਰਾਂ ਸੌ ਸ਼ਹਿਰੀ ਸੁਰੱਖਿਆ ਗਾਰਡ ਮਾਰ ਮੁਕਾਏ ਤੇ ਦੋ ਸੌ ਇਕਵੰਜਾ ਬੰਦੀ ਬਣਾ ਲਏ। ਮਕਸਦ ਬੰਦੀਆਂ ਦੀ ਆੜ ਵਿੱਚ ਇਜ਼ਰਾਈਲ ਨਾਲ ਕੋਈ ਸ਼ਾਂਤੀ ਸਮਝੌਤਾ ਤੇ ਉਹਨਾਂ ਨੂੰ ਮਾਨਤਾ ਦੇਣ ਦਾ ਸੌਦਾ ਕਰਨਾ ਸੀ। ਜ਼ਮੀਨਦੋਜ਼ ਫੌਜੀ ਟਿਕਾਣੇ, ਹਸਪਤਾਲ ਅਤੇ ਤਕਨੀਕੀ ਅਦਾਰੇ ਸਾਰੇ ਦੇ ਸਾਰੇ ਰਾਖ ਤੇ ਮਲਬੇ ਦਾ ਢੇਰ ਬਣਾ ਦਿੱਤੇ ਗਏ। ਲਬਨਾਨ 'ਚ ਹਿਜ਼ਬੁੱਲਾ ਲੜਾਕੂ, ਈਰਾਨ ਅਤੇ ਜੋ ਵੀ ਇਹਨਾਂ ਦੀ ਹਮਾਇਤ ਤੇ ਆਇਆ, ਉਹ ਸਭ ਇਜ਼ਰਾਈਲ ਦੇ ਕਹਿਰ ਦਾ ਸ਼ਿਕਾਰ ਹੋਇਆ। ਸੋ ਡਰ ਇਹ ਹੈ ਕਿ ਇਜ਼ਰਾਈਲੀ ਬੰਦੀ ਰਿਹਾਈ ਬਾਅਦ ਉਹ ਮੁੱਕਰ ਤਾਂ ਨਹੀਂ ਜਾਣਗੇ। ਇਜ਼ਰਾਈਲ ਦੇ ਜਿਹੜਾ ਲੀਡਰ ਹੈ ਨੇਤਨਯਾਹੂ, ਉਹ ਬਿਲਕੁਲ ਭਰੋਸੇਯੋਗ ਲੀਡਰ ਨਹੀਂ ਹੈ ਤੇ ਕੋਈ ਇਹ ਗੱਲ ਤੇ ਯਕੀਨ ਨਹੀਂ ਕਰ ਸਕਦਾ ਕਿ ਉਹ ਆਪਣੀ ਲੜਾਈ ਸਿਰਫ ਬੰਦੀ ਛਡਾਉਣ ਲਈ ਹੀ ਕਰ ਰਿਹਾ। ਤੇ ਉਸ ਤੋਂ ਬਾਅਦ ਟਰੰਪ ਵੀ ਜਿਹੜਾ, ਉਹਦਾ ਵੀ ਕਿਸੇ ਨੂੰ ਭਰੋਸਾ ਤੇ ਹੈ ਨਹੀਂ। ਇਜ਼ਰਾਈਲ ਰਾਸ਼ਟਰ ਅਤੇ ਕੌਮ ਦੀ ਸੋਚ ਜਿੰਨਾ ਚਿਰ ਫਲਸਤੀਨ ਦੇ ਬਰਬਰਤਾ ਪੂਰਨ ਖਾਤਮੇ ਸੰਬੰਧੀ ਨਹੀਂ ਬਦਲਦੀ, ਸ਼ਾਂਤੀ ਸੰਭਵ ਹੋ ਹੀ ਨਹੀਂ ਸਕਦੀ। Punjab twenty four seven T V ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ Harjit Singh Gill ਤੇ ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਲਈ ਅਸੀਂ ਦਰਬਾਰਾ ਸਿੰਘ ਕਾਹਲੋਂ ਹੋਰਾਂ ਦਾ ਲਿਖਿਆ ਹੋਇਆ ਇੱਕ ਮਿਡਲ ਤੁਹਾਡੀ ਸੇਵਾ ਵਿੱਚ ਪੇਸ਼ ਕਰ ਰਹੇ ਹਾਂ, ਜਿਹੜਾ ਉਹਨਾਂ ਨੇ Gaza ਤੇ ਵਿੱਚ ਜਿਹੜਾ ਸਮਝੌਤਾ ਹੋਇਆ ਉਹਨੂੰ ਮੁੱਖ ਰੱਖ ਕੇ ਲਿਖਿਆ। ਉਹਦਾ ਸਿਰਲੇਖ ਉਹਨਾਂ ਦਿੱਤਾ ਹੈ, Gaza ਅੰਦਰ ਸ਼ਾਂਤੀ ਜਾਂ ਦਾ ਜਾਂ ਤੰਦੂਆ ਜਾਲ, ਸੌਖੀ ਨਹੀਂ Gaza ਵਿੱਚ ਅਮਨ ਦੀ ਡਗਰ। ਸੋ ਦਰਬਾਰਾ ਸਿੰਘ ਕਾਹਲੋਂ ਹੋਰੀਂ ਸਾਡੇ Punjab ਦੇ ਜਿਹੜੇ ਆ ਉਹ ਸਾਬਕਾ ਰਾਜ ਸੂਚਨਾ ਕਮਿਸ਼ਨਰ ਰਹੇ ਨੇ। ਸੋ ਉਹਨਾਂ ਨੇ ਲਿਖਿਆ ਹੈ ਕਿ ਪੂਰੇ ਵਿਸ਼ਵ ਦੀਆਂ ਅੱਖਾਂ ਮੱਧ ਪੂਰਬ ਵਿੱਚ Gaza ਪੱਟੀ ਦੇ ਅੰਦਰ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੀਹ ਨੁਕਾਤੀ ਸ਼ਾਂਤੀ ਪ੍ਰਸਤਾਵ ਸੰਬੰਧੀ ਛੇ ਅਕਤੂਬਰ ਵੀਹ ਸੌ ਪੱਚੀ ਨੂੰ ਹੋ ਰਹੀ ਲਾਲ ਸਾਗਰ ਰਿਜ਼ਾਰਟ ਸ਼ਰਮ ਅਲ ਸ਼ੇਖ ਵਿਖੇ ਹੋ ਰਹੀ ਵਾਰਤਾਲਾਪ ਤੇ ਲੱਗੀਆਂ ਹੋਈਆਂ ਸਨ। ਇਜ਼ਰਾਈਲ ਵੱਲੋਂ ਮੋਸਾਦ ਅਤੇ ਸ਼ਿਨਬੇਟ ਖੁਫੀਆ ਏਜੰਸੀਆਂ ਦੇ ਅਧਿਕਾਰੀ, ਪ੍ਰਧਾਨ ਮੰਤਰੀ ਨੇਤਨਯਾਹੂ ਦੇ ਵਿਦੇਸ਼ ਨੀਤੀ ਸਲਾਹਕਾਰ ਓਫਿਰ ਫਾਕ ਅਤੇ ਬੰਦੀਆਂ ਸੰਬੰਧੀ ਤਾਲਮੇਲਰ ਗਾਲ ਹਾਈਰਚ ਹਮਾਸ ਵੱਲੋਂ ਪੂਰੀ ਟੀਮ ਗਰੁੱਪ ਆਗੂ ਖਲੀਲ ਅਲ ਹਾਇਆ ਦੀ ਅਗਵਾਈ ਵਿੱਚ, ਜੋ ਦੋਹਾ ਕਤਰ ਵਿੱਚ ਰਿਹਾਇਸ਼ੀ ਹਮਲੇ ਵਿੱਚ ਬਚ ਕੇ ਨਿਕਲਿਆ ਸੀ। ਅਮਰੀਕਾ ਵੱਲੋਂ ਸਪੈਸ਼ਲ ਦੂਤ ਸਟੀਵ ਵਿਟਕੌਫ, ਜਿਸ ਹੋਰਨਾਂ ਤੋਂ ਇਲਾਵਾ ਜਾਰਡ ਕੁਸ਼ਨਰ, ਜਿਹੜਾ ਅਮਰੀਕੀ ਰਾਸ਼ਟਰਪਤੀ ਟਰੰਪ ਦਾ ਜਵਾਈ ਹੈ, ਉਹ ਸ਼ਾਂਤੀ ਵਾਰਤਾ ਵਿੱਚ ਮੌਜੂਦ ਰਹੇ ਸੀ। ਇਹਨਾਂ ਤੋਂ ਇਲਾਵਾ ਕਤਰ, ਤੁਰਕੀ, ਮਿਸਰ ਸੰਬੰਧਿਤ ਵਿਸ਼ੇਸ਼ ਵਿਚੋਲੀਏ ਸ਼ਾਮਲ ਹਨ। ਇਹ ਗੱਲਬਾਤ ਤਿੰਨ ਦੌਰ ਇਹਦੇ ਹੋ ਗਏ ਨੇ ਅਤੇ ਇਹਦੇ ਜਿਹੜੇ ਸਿੱਟੇ ਉਹ ਵੀ ਸਾਹਮਣੇ ਆ ਗਏ। ਕਹਿ ਰਿਹਾ ਕਿ ਅਸੀਂ ਇਹਨੂੰ ਇੱਕ ਸ਼ਾਂਤੀ ਸਮਝੌਤੇ ਉੱਤੇ ਦੋਵਾਂ ਧਿਰਾਂ ਨੂੰ ਮਨਾ ਲਿਆ। ਸੋ ਇਹ ਸਭ ਬੜੇ ਸੰਵੇਦਨਸ਼ੀਲ ਮੁੱਦੇ ਸੀ ਜਿਨ੍ਹਾਂ ਨੂੰ ਪੂਰੀ ਤਰ੍ਹਾਂ ਰਿੜਕਿਆ ਗਿਆ ਤੇ ਸਾਰਿਆਂ ਨੂੰ ਜਿਹੜਾ ਸਵੀਕਾਰ ਹੋਵੇ ਤੇ ਠੋਸ ਸਮਝੌਤੇ ਤੇ ਪੁੱਜਿਆ ਜਾ ਸਕੇ ਤੇ ਸਥਾਈ ਸਮਝੌਤਾ ਹੋਵੇ, ਉਹਦੇ ਬਾਰੇ ਆਪਣੇ ਵੱਲੋਂ ਇਹ ਗੱਲਬਾਤ ਕਰ ਰਹੇ ਨੇ। ਸੋ ਅਮਰੀਕੀ ਰਾਸ਼ਟਰਪਤੀ ਨੇ ਜਿਹੜਾ ਸ਼ਾਂਤੀ ਪ੍ਰਸਤਾਵ ਰੱਖਿਆ ਜਿਹਤੇ ਹੁਣ ਅਮਲ ਵੀ ਹੋ ਗਿਆ, ਉਹ ਕੋਈ ਨਵਾਂ ਨਹੀਂ ਹੈ। ਇਹੋ ਜਿਹਾ ਪ੍ਰਸਤਾਵ ਉਹਨਾਂ ਦੇ ਜਿਹੜੇ ਪਹਿਲਾਂ ਰਾਸ਼ਟਰਪਤੀ ਹੁੰਦੇ ਸੀ ਜੋ ਬਾਈਡਨ, ਉਹਨਾਂ ਵੱਲੋਂ ਵੀ ਪੇਸ਼ ਕੀਤਾ ਗਿਆ ਸੀ, ਜੋ ਉਸ ਸਮੇਂ ਕਿਸੇ ਤਣ ਪੱਤਣ ਨਹੀਂ ਸੀ ਲੱਗ ਸਕਿਆ। ਦੁਨੀਆ ਭਰ ਦੇ ਬੁੱਧੀਜੀਵੀ ਤੇ ਕੌਮਾਂਤਰੀ ਜਿਹੜੇ ਐਕਸਪਰਟ ਨੇ, ਵਾਰਤਾਲਾਪਾਂ ਦੇ ਮਾਹਰ ਨੇ, ਇਸ ਸ਼ਾਂਤੀ ਪ੍ਰਸਤਾਵ ਨੂੰ ਵੀ ਫਲਸਤੀਨੀਆਂ ਲਈ ਉਹਨਾਂ ਦੀ ਹੋਂਦ ਨੂੰ ਮਿਟਾਉਣ ਜਾਂ ਸਿਫਰ ਬਣਾਉਣ ਵਾਲਾ ਤੰਦੂਆ ਜਾਲ ਹੀ ਕਰਾਰ ਦੇ ਰਹੇ ਨੇ। ਕੁਝ ਖੱਬੇ ਪੱਖੀ ਮਾਹਰ ਤੇ ਕੌਮਾਂਤਰੀ ਪੱਧਰ ਦੇ ਡਿਪਲੋਮੈਟ ਇਹਨੂੰ ਪਾਗਲਾਨਾ ਬਸਤੀਵਾਦੀ ਸਕੀਮ ਸਮਝ ਰਹੇ ਨੇ। ਡੋਨਾਲਡ ਟਰੰਪ ਦਾ Gaza ਨੂੰ ਗ੍ਰੀਨਲੈਂਡ ਅਤੇ ਪਨਾਮਾ ਨਹਿਰ ਵਾਂਗ ਅਮਰੀਕੀ ਕਬਜ਼ੇ 'ਚ ਲੈ ਕੇ ਇੱਥੇ ਟੂਰਿਜ਼ਮ ਕੇਂਦਰ ਅਤੇ ਰਿਵੇਰੀਆ ਵਰਗੇ ਮਨਮੋਹਕ ਸਥਾਨ ਵਿਕਸਿਤ ਕਰਨ ਦੀਆਂ ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ। Gaza ਪੱਟੀ ਇਕਤਾਲੀ ਕਿਲੋਮੀਟਰ ਲੰਬੀ ਤੇ ਛੇ ਤੋਂ ਬਾਰਾਂ ਕਿਲੋਮੀਟਰ ਚੌੜਾ, ਤਿੰਨ ਸੌ ਪੈਂਹਠ ਵਰਗ ਕਿਲੋਮੀਟਰ ਫਲਸਤੀਨ ਰਾਜ ਦਾ ਪੱਛਮੀ ਕਿਨਾਰੇ ਵਾਲੇ ਖੇਤਰ ਨਾਲੋਂ ਛੋਟਾ ਖੇਤਰ ਹੈ, ਜਿਸ ਦੀ ਆਬਾਦੀ ਸਿਰਫ ਬਾਈ ਲੱਖ ਦੇ ਕਰੀਬ ਹੈ, ਜੋ ਵਿਸ਼ਵ ਦਾ ਸਭ ਤੋਂ ਵੱਡੀ ਮਨੁੱਖੀ ਜਿਹੜਾ ਸੰਘਣਾਪਣ ਹੁੰਦਾ ਘਣਤਾ ਵਾਲਾ ਸੁੰਨੀ ਮੁਸਲਮਾਨ ਜਿਹੜਾ ਇਲਾਕਾ ਤੇ ਇਹਦੇ ਨਾਲ ਸੰਬੰਧਿਤ ਜਿਹੜਾ ਹਮਾਸ ਸੰਗਠਨ ਆ ਉਹਦੇ ਦੁਆਰਾ ਇਹਨੂੰ ਚਲਾਇਆ ਜਾਂਦਾ, ਜਿਸ ਦੀ ਰਾਜਧਾਨੀ ਇਹਦਾ ਸਭ ਤੋਂ ਵੱਡਾ ਸ਼ਹਿਰ Gaza ਹੈ ਤੇ ਇਸ ਦਾ ਲਗਾਤਾਰ ਇਜ਼ਰਾਈਲ ਨਾਲ ਜੰਗੀ ਤਣਾਅ ਜਾਰੀ ਹੈ। ਉਹਨੇ ਇਸ ਦੀ ਧਰਤੀ, ਆਕਾਸ਼ ਤੇ ਸਮੁੰਦਰ ਵੱਲੋਂ ਨਾਕਾਬੰਦੀ ਬੜਾ ਚਿਰ ਕਰ ਰੱਖੀ ਸੀ। ਅਕਤੂਬਰ ਸੱਤ ਵੀਹ ਸੌ ਤੇਈ ਨੂੰ ਹਮਾਸ ਦੇ ਜਿਹੜੇ ਖਾੜਕੂ ਲੜਾਕੂ ਸੀਗੇ, ਉਹਨਾਂ ਨੇ ਪੂਰੇ ਵਿਸ਼ਵ ਨੂੰ ਉਦੋਂ ਹੈਰਾਨ ਕਰ ਦਿੱਤਾ ਜਦੋਂ ਇਜ਼ਰਾਈਲ ਅੰਦਰ ਘੁਸ ਕੇ ਉਹਦੇ ਬਾਰਾਂ ਸੌ ਸ਼ਹਿਰੀ ਸੁਰੱਖਿਆ ਗਾਰਡ ਮਾਰ ਮੁਕਾਏ ਤੇ ਦੋ ਸੌ ਇਕਵੰਜਾ ਬੰਦੀ ਬਣਾ ਲਏ। ਮਕਸਦ ਬੰਦੀਆਂ ਦੀ ਆੜ ਵਿੱਚ ਇਜ਼ਰਾਈਲ ਨਾਲ ਕੋਈ ਸ਼ਾਂਤੀ ਸਮਝੌਤਾ ਤੇ ਉਹਨਾਂ ਨੂੰ ਮਾਨਤਾ ਦੇਣ ਦਾ ਸੌਦਾ ਕਰਨਾ ਸੀ, ਪਰ ਇਹ ਇਤਿਹਾਸਕ ਭੁੱਲ ਹੋ ਨਿਬੜੀ। ਹਮਾਸ ਤੇ Gaza ਪੱਟੀ ਇਹਦੇ ਸ਼ਹਿਰਾਂ ਤੇ ਵਸੋਂ ਵਾਲੇ ਇਲਾਕਿਆਂ ਤੇ ਕਹਿਰ ਬਣ ਕੇ ਜਿਹੜੀ ਗਲਤੀ ਸੀ ਟੁੱਟੀ।
ਹਮਸ ਦੇ ਜ਼ਮੀਨਦੋਜ਼ ਫੌਜੀ ਟਿਕਾਣੇ, ਹਸਪਤਾਲ ਅਤੇ ਤਕਨੀਕੀ ਅਦਾਰੇ ਸਾਰੇ ਦੇ ਸਾਰੇ ਰਾਖ ਤੇ ਮਲਬੇ ਦਾ ਢੇਰ ਬਣਾ ਦਿੱਤੇ ਗਏ। ਲਬਨਾਨ 'ਚ ਹਿਜ਼ਬੁੱਲਾ ਲੜਾਕੂ, ਈਰਾਨ ਅਤੇ ਜੋ ਵੀ ਇਹਨਾਂ ਦੀ ਹਮਾਇਤ ਤੇ ਆਇਆ, ਉਹ ਸਭ ਇਜ਼ਰਾਈਲ ਦੇ ਕਹਿਰ ਦਾ ਸ਼ਿਕਾਰ ਹੋਇਆ। ਈਰਾਨ ਦੇ ਪਰਮਾਣੂ ਟਿਕਾਣਿਆਂ ਤੇ ਹਮਲਾ ਕਰਨ ਲਈ ਅਮਰੀਕਾ ਜੰਗ ਵਿੱਚ ਕੁੱਦ ਪਿਆ। ਉਹਨੇ ਜ਼ਮੀਨਦੋਜ਼ ਇਰਾਨੀ ਪਰਮਾਣੂ ਟਿਕਾਣੇ ਫੋਰਡੋ ਤੇ ਨਾਤਨਜ਼ ਤਬਾਹ ਕਰਨ ਲਈ B two Spirit stealth bomber ਵਰਤ ਕੇ ਪੂਰੇ ਵਿਸ਼ਵ ਨੂੰ ਹੈਰਾਨ ਵੀ ਕੀਤਾ ਸੀ। ਆਪੇ ਹੀ ਫਿਰ ਬਾਰਾਂ ਰੋਜ਼ਾ ਤੇਰਾਂ ਜੂਨ ਤੋਂ ਪੱਚੀ ਜੂਨ ਵੀਹ ਸੌ ਪੱਚੀ ਇਜ਼ਰਾਈਲ ਈਰਾਨ ਜੰਗ ਨੂੰ ਬੰਦ ਵੀ ਕਰਵਾਤਾ, ਜਿਹਦਾ ਸਿਹਰਾ ਟਰੰਪ ਸਾਹਿਬ ਲੈ ਰਹੇ ਆ। ਜਿਹੜਾ ਬੰਦਾ ਆਪ ਲੜਾਈ ਵਿੱਚ ਸ਼ਾਮਲ ਹੋਵੇ ਤੇ ਹਮਲੇ ਕਰਵਾ ਰਿਹਾ ਹੋਵੇ, ਉਹ ਲੜਾਈ ਬੰਦ ਕਰਨ ਦਾ ਸਿਹਰਾ ਆਪਣੇ ਸਿਰ ਕਿਵੇਂ ਲੈ ਸਕਦਾ ਹੈ? ਇਜ਼ਰਾਈਲ ਨੇ ਪਿਛਲੇ ਦੋ ਸਾਲਾਂ ਵਿੱਚ Gaza ਖੇਤਰ ਵਿੱਚ ਸਤਾਹਠ ਹਜ਼ਾਰ ਤੋਂ ਵੱਧ ਲੋਕ ਮਾਰ ਦਿੱਤੇ ਨੇ ਤੇ ਇੱਕ ਲੱਖ ਸੱਤਰ ਹਜ਼ਾਰ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਵਿੱਚ ਜ਼ਿਆਦਾਤਰ ਬੱਚੇ ਨੇ, ਅੱਧੇ ਬੱਚੇ ਤੇ ਔਰਤਾਂ ਨੇ। ਉਹ ਇਸ ਖੇਤਰ ਨੂੰ ਆਪਣੇ ਕਬਜ਼ੇ ਵਿੱਚ ਕਰਕੇ ਹਮਾਸ ਦੇ ਲੜਾਕੂਆਂ ਦਾ ਇੱਥੋਂ ਖੁਰਾ ਖੋਜ ਮਿਟਾਉਣ ਤੇ ਤੁਲਿਆ ਹੋਇਆ ਹੈ। ਅਮਰੀਕਾ ਸਮੇਤ ਪੱਛਮੀ ਅਤੇ ਸਰਮਾਏਦਾਰ ਦੇਸ਼ ਉਹਦੀ ਪਿੱਠ ਤੇ ਨੇ। ਸਤਵੰਜਾ ਮੁਸਲਿਮ ਦੇਸ਼ ਉਹਨਾਂ ਦੇ ਪਿੱਠੂ ਬਣੇ ਪਏ ਨੇ। ਈਰਾਨ ਉਹਨਾਂ ਨਾਲ ਆਡਾ ਨਹੀਂ ਲੈ ਸਕਦਾ ਇਕੱਲਾ। ਤਰਾਨਵੇਂ ਪ੍ਰਤੀਸ਼ਤ ਸਾਖਰਤਾ ਵਾਲੇ ਇਸ Gaza ਖੇਤਰ ਦਾ ਵਿੱਦਿਅਕ, ਸਿਹਤ, ਕਾਰੋਬਾਰੀ, ਖੇਤੀ ਢਾਂਚਾ ਤਹਿਸ ਨਹਿਸ ਕੀਤਾ ਜਾ ਚੁੱਕਾ ਹੈ। ਭੁੱਖਮਰੀ, ਬਿਮਾਰੀ ਛੱਤ ਲੋਕਾਂ ਦੇ ਸਿਰ ਤੋਂ ਢਾਹ ਲਈ ਗਈ ਆ। ਪੀਣ ਵਾਲੇ ਪਾਣੀ ਜਿਹੜਾ ਉਹ ਉੱਥੇ ਨਹੀਂ ਰਹਿਣ ਦਿੱਤਾ ਗਿਆ। ਇਹ ਸਾਰਾ ਕੁਝ ਉੱਥੋਂ ਖੋਹਣ ਤੋਂ ਬਾਅਦ ਇਹ ਖੇਤਰ ਇੱਕ ਨਰਕ ਬਣ ਗਿਆ ਹੈ। ਯੂਐਨ ਕੌਮਾਂਤਰੀ ਬਰਾਦਰੀ ਅਤੇ ਮੁਸਲਿਮ ਦੇਸ਼ਾਂ ਦੇ ਥੋੜੇ ਬਹੁਤ ਦਬਾਅ ਅਤੇ ਅਮਰੀਕਾ ਸਮੇਤ ਸਰਮਾਏਦਾਰੀ ਦੇ ਇਸ ਖੇਤਰ ਵਿੱਚ ਲੰਮੇ ਸਮੇਂ ਵਾਲੇ ਹਿੱਤਾਂ ਦੇ ਮੱਦੇਨਜ਼ਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਇਜ਼ਰਾਈਲੀ ਪ੍ਰਧਾਨ ਮੰਤਰੀ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਵੀਹ ਨੁਕਾਤੀ ਸ਼ਾਂਤੀ ਪ੍ਰਸਤਾਵ ਲੈ ਕੇ ਆਇਆ। ਇੱਥੇ ਵਰਣਨਯੋਗ ਹੈ ਕਿ ਇਜ਼ਰਾਈਲ ਦੇ ਅੰਦਰ ਵੱਡੀ ਪੱਧਰ ਤੇ ਲੋਕ ਨਿੱਤ ਦੀਆਂ ਜੰਗਾਂ ਤੋਂ ਬੁਰੀ ਤਰ੍ਹਾਂ ਆਵਾਜ਼ਾਰ ਹਨ ਅਤੇ ਉਹ ਆਪਣੇ ਹਮਸਾਇਆਂ ਮੁਸਲਿਮ ਦੇਸ਼ਾਂ ਨਾਲ ਸਮੇਤ ਫਲਸਤੀਨ ਅਤੇ ਹਮਾਸ ਦੇ ਲੜਾਕੂਆਂ ਨਾਲ ਇਹ ਸਾਰੇ ਦੇਸ਼ ਸ਼ਾਂਤੀ ਚਾਹੁੰਦੇ ਨੇ। ਉਹ ਪ੍ਰਧਾਨ ਮੰਤਰੀ ਨੇਤਨਯਾਹੂ ਦੀਆਂ ਜੰਗਬਾਜ਼, ਨਫ਼ਰਤੀ ਅਤੇ ਨਸਲ ਘਾਤੀ ਨੀਤੀਆਂ ਤੋਂ ਬੁਰੀ ਤਰ੍ਹਾਂ ਤੰਗ ਤੇ ਬੇਜ਼ਾਰ ਹਨ। ਅਕਸਰ ਉਹਦੀ ਸਰਕਾਰ ਵਿਰੁੱਧ ਮੁਜ਼ਾਹਰੇ ਕਰਦੇ ਅਸੀਂ ਵੇਖਦੇ ਹਾਂ। ਇਜ਼ਰਾਈਲ ਨਾਲ ਜੰਗ ਨਾਲ ਇਜ਼ਰਾਈਲੀ ਸ਼ਹਿਰੀ ਅਤੇ ਰਿਹਾਇਸ਼ੀ ਇਲਾਕਿਆਂ ਨੂੰ ਵੱਡਾ ਨੁਕਸਾਨ ਪੁੱਜਿਆ ਹੈ। ਇਸ ਤੋਂ ਲੋਕ ਬਹੁਤ ਨਾਰਾਜ਼ ਹੋਏ ਤੇ ਔਖੇ ਵੀ ਹਨ। ਵੀਹ ਨੁਕਾਤੀ ਸ਼ਾਂਤੀ ਪ੍ਰਸਤਾਵ ਅਮਰੀਕਾ ਨੇ ਨਿਊਯਾਰਕ ਵਿਖੇ ਤੁਰਕੀ, ਪਾਕਿਸਤਾਨ, ਕਤਰ, ਜਾਰਡਨ, ਮਿਸਰ, ਯੂਏਈ, ਮਲੇਸ਼ੀਆ ਤੇ ਸਾਊਦੀ ਅਰਬ ਦੇਸ਼ਾਂ ਨਾਲ ਡੂੰਘੇ ਵਿਚਾਰ ਵਟਾਂਦਰੇ ਬਾਅਦ ਤਿਆਰ ਕੀਤਾ ਸੀ ਤੇ ਅਮਰੀਕਾ ਨੇ ਦਬਾਅ ਅਤੇ ਵਿਚੋਲਿਆਂ ਦੇ ਯਤਨਾਂ ਰਾਹੀਂ ਇਜ਼ਰਾਈਲ, ਹਮਾਸ ਅਤੇ ਪੱਛਮੀ ਕਿਨਾਰੇ ਵਾਲੇ ਫਲਸਤੀਨੀਆਂ ਨੂੰ ਇਸ ਪ੍ਰਸਤਾਵ ਦੇ ਆਧਾਰਿਤ ਕਿਸੇ ਤਰ੍ਹਾਂ ਸ਼ਾਂਤੀ ਸਮਝੌਤੇ ਲਈ ਮਨਾਇਆ ਗਿਆ ਹੈ। ਪਰ ਇਹ ਜਿਹੜਾ ਪ੍ਰਸਤਾਵ ਸੀ, ਇਹਦੇ ਵਿੱਚ ਵੱਡੀ ਪੱਧਰ ਤੇ ਨੇਤਨਯਾਹੂ ਦੇ ਕਹਿਣ ਤੇ ਤਬਦੀਲੀਆਂ ਕੀਤੀਆਂ ਗਈਆਂ ਨੇ ਤੇ ਸਾਰਾ ਕੁਝ ਹੀ ਇਜ਼ਰਾਈਲ ਦੇ ਹੱਕ ਵਿੱਚ ਦੁਬਾਰਾ ਦੇ ਦਿੱਤਾ ਗਿਆ। ਪਾਕਿਸਤਾਨੀ ਮੁਲਕਾਂ ਨੇ, ਜਿਹੜੇ ਮੁਸਲਮ ਮੁਲਕ ਨੇ, ਉਹਨਾਂ ਨੇ ਬਹੁਤ ਤੇ ਰੌਲਾ ਗੋਲਾ ਪਾਇਆ, ਪਰ ਉਹਦੀ ਗੱਲ ਜਿਹੜੀ ਆ ਕਿਸੇ ਨਹੀਂ ਸੁਣੀ। ਇਸ ਪ੍ਰਸਤਾਵ ਦੇ ਤਹਿਤ ਮੁੱਖ ਤੌਰ ਤੇ Gaza ਖੇਤਰ ਅੰਦਰ ਗੋਲੀਬੰਦੀ, ਇਸ ਨੂੰ ਅੱਤਵਾਦ ਰਹਿਤ ਸਥਾਪਿਤ ਕਰਨਾ ਤੇ ਇਸ ਖੇਤਰ ਦੀ ਮੁੜ ਤੋਂ ਉਸਾਰੀ ਕਰਨਾ, ਬੰਦੀਆਂ ਅਤੇ ਜਿਹੜੇ ਬਚੇ ਹੋਈਆਂ ਲਾਸ਼ਾਂ ਨੇ, ਮਰ ਗਏ ਜਿਹੜੇ ਲੋਕ, ਉਹਨਾਂ ਦੀ ਦੋਵਾਂ ਪਾਸਿਆਂ ਤੋਂ ਵਾਪਸੀ ਕਰਨਾ, ਹਮਾਸ ਨੂੰ ਨਿਹੱਥਾ ਕਰਨਾ, ਇਸ ਖੇਤਰ ਵਿੱਚੋਂ ਇਜ਼ਰਾਈਲੀ ਫੌਜਾਂ ਦੀ ਵਾਪਸੀ ਕਰਾਉਣਾ। ਸ਼ਾਂਤੀ ਪ੍ਰਸਤਾਵ ਸਿਰੇ ਚੜ੍ਹਨ ਦੇ ਬਹੱਤਰ ਘੰਟਿਆਂ ਵਿੱਚ ਇਜ਼ਰਾਈਲੀ ਅਠਤਾਲੀ ਬੰਦੀ ਜਿਹੜੇ ਨੇ ਅਤੇ ਜਿਹੜੀਆਂ ਲਾਸ਼ਾਂ ਨੇ ਹਮਾਸ ਵੱਲੋਂ ਤੇ ਢਾਈ ਸੌ ਜਿਹੜੇ ਉਮਰ ਕੈਦ ਭੋਗ ਰਹੇ ਨੇ ਇਜ਼ਰਾਈਲ ਵਿੱਚ ਉਹ ਫਲਸਤੀਨੀ, ਸਤਾਰਾਂ ਸੌ ਉਹ ਵਿਅਕਤੀ ਜਿਹੜੇ Gaza ਜਦੋਂ ਜੰਗਬੰਦੀ ਹੋਈ ਆ, ਜੰਗ ਲੱਗੀ ਸੀ ਜਦੋਂ ਦੀ, ਉਹਦੇ ਵਿੱਚ ਜਿਹੜੇ ਗ੍ਰਿਫਤਾਰ ਕੀਤੇ ਗਏ ਆ, ਉਹਨਾਂ ਨੂੰ ਜਿਹੜਾ ਵਾ ਉਹ ਇਜ਼ਰਾਈਲ ਵੱਲੋਂ ਰਿਹਾ ਕੀਤਾ ਜਾਣਾ ਸ਼ਾਮਲ ਆ। ਤੇ Gaza ਵਿਖੇ ਆਉਣ ਜਾਣ ਦੀ ਖੁੱਲ੍ਹ, Gaza ਦਾ ਪ੍ਰਸ਼ਾਸਨਿਕ ਪ੍ਰਬੰਧ, ਅਸਥਾਈ ਤਕਨੀਕੀ ਮਾਹਰ। ਕਿਹਾ ਤੇ ਜਾਂਦਾ ਹੈ ਕਿ ਨਿਰਪੱਖ ਫਲਸਤੀਨ ਕਮੇਟੀ ਚਲਾਏਗੀ, ਪਰ ਨਿਰਪੱਖ ਉਹ ਕਿੰਨੀ ਕੁ ਹੋਵੇਗੀ ਇਹ ਆਪਾਂ ਸਾਰੇ ਜਾਣਦੇ ਹਾਂ। ਕਿਸ ਤਰ੍ਹਾਂ ਉਹਨਾਂ ਨੇ ਆਪਣੀ ਕਠਪੁਤਲੀ ਉੱਥੇ ਜਿਹੜੀ ਕਮੇਟੀ ਆ ਉਹਨੂੰ ਬਣਾਇਆ ਜਾਣਾ, ਜਿਹਦੇ ਵਿੱਚ ਟੋਨੀ ਬਲੇਅਰ ਵਰਗਾ ਇੰਗਲੈਂਡ ਦਾ ਇੱਕ ਬਦਨਾਮ ਪ੍ਰਾਈਮ ਮਿਨਿਸਟਰ ਉਹਨੂੰ ਸ਼ਾਮਲ ਕੀਤਾ ਗਿਆ, ਤੇ ਫਿਰ ਕਿਸ ਤਰੀਕੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਉਹ ਨਿਰਪੱਖ ਹੋਏਗੀ? ਸੋ ਇਹ ਜਿਹੜੀ ਕਮੇਟੀ ਆ ਜਿਸ ਤੇ ਸ਼ਾਂਤੀ ਬੋਰਡ ਨਜ਼ਰ ਵੀ ਰੱਖੇਗਾ, ਜਿਹਦਾ ਮੁਖੀ ਅਮਰੀਕੀ ਰਾਸ਼ਟਰਪਤੀ ਟਰੰਪ ਤੇ ਹੋਰ ਮੈਂਬਰਾਂ ਸਮੇਤ, ਜਿਵੇਂ ਮੈਂ ਦੱਸਿਆ, ਸਾਬਕਾ ਬਰਤਾਨਵੀ ਪ੍ਰਧਾਨ ਮੰਤਰੀ ਟੋਨੀ ਬਲੇਅਰ ਹੋਏਗਾ। ਜਦੋਂ ਤੱਕ ਫਲਸਤੀਨ ਜੋ ਮੁਹੰਮਦ ਅਬਾਸ ਅਧੀਨ ਕਾਇਮ ਹੈ ਆਪਣਾ ਸੁਧਾਰ ਨਹੀਂ ਕਰਦਾ, ਇਹ ਸ਼ਾਂਤੀ ਬੋਰਡ ਵਿੱਤੀ ਵਿਕਾਸ ਮੁੜ ਵਸੇਬਾ ਕਾਰਜਾਂ ਦੀ ਦੇਖਰੇਖ ਕਰੇਗਾ। ਇੱਥੇ ਵਿਕਾਸ ਅਤੇ ਮੁੜ ਉਸਾਰੀ ਲਈ ਕੌਮਾਂਤਰੀ ਫਾਈਨੈਂਸਰ ਕੰਪਨੀਆਂ ਨੂੰ ਕੰਮ ਦਿੱਤਾ ਜਾਏਗਾ, ਜੋ ਨਿਵੇਸ਼, ਰੁਜ਼ਗਾਰ, ਵਧੀਆ ਮੌਕਿਆਂ ਤੇ Gaza ਦੀ ਭਵਿੱਖ ਸਾਜ਼ਗਾਰ ਕਰਨ ਵਿੱਚ ਸਹਾਈ ਹੋਣਗੀਆਂ। ਖਾੜੀ ਦੇਸ਼ਾਂ ਨੂੰ ਵੱਡੇ ਪ੍ਰੋਜੈਕਟ ਸੌਂਪੇ ਜਾਣਗੇ। ਹਮਾਸ ਅਤੇ ਹੋਰ ਧੜਿਆਂ ਨੂੰ Gaza ਦੇ ਪ੍ਰਸ਼ਾਸਨਿਕ ਪ੍ਰਬੰਧ ਵਿੱਚ ਸ਼ਾਮਲ ਨਹੀਂ ਕੀਤਾ ਜਾਏਗਾ, ਕਿਉਂਕਿ ਵੱਡੀ ਲੜਾਈ ਇਹੋ ਹੀ ਆ ਕਿ ਹਮਾਸ ਨੂੰ ਜਿਹੜਾ ਆ ਉਹ ਕਿਸੇ ਤਰ੍ਹਾਂ ਵੀ ਇਹਨਾਂ ਕਮੇਟੀਆਂ 'ਚ ਨਾ ਪਾਇਆ ਜਾਵੇ ਤੇ ਉਹਨਾਂ ਨੂੰ ਉੱਥੋਂ ਹਟਾ ਦਿੱਤਾ ਜਾਵੇ, ਉਹਨਾਂ ਨੂੰ ਉਹਨਾਂ ਨੂੰ ਨਿਹੱਥੇ ਕਰ ਦਿੱਤਾ ਜਾਵੇ ਤੇ ਆਪਣੀ ਮਰਜ਼ੀ ਦਾ ਤੰਤਰ ਉੱਥੇ ਜਿਹੜਾ ਉਹ ਥਾਪਿਆ ਜਾਵੇ। ਲੇਕਿਨ ਉਹਨਾਂ ਦਾ ਸਭ ਫੌਜੀ ਅੱਤਵਾਦੀ ਹਥਿਆਰ ਉਤਪਾਦਨ ਸਿਸਟਮ, ਜ਼ਮੀਨ ਦੋਜ਼ ਸੁਰੰਗਾਂ ਨਸ਼ਟ ਕਰ ਦਿੱਤੀਆਂ ਜਾਣਗੀਆਂ। ਇੱਕ ਸ਼ਾਂਤਮਈ ਸਮਾਜਿਕ, ਆਰਥਿਕ, ਸੱਭਿਆਚਾਰਕ ਮਾਹੌਲ ਸਿਰਜਿਆ ਜਾਏਗਾ।
ਹਮਾਸ ਗਰੰਟੀ ਦੇਵੇਗਾ ਕਿ ਉਹ ਗੁਆਂਢੀਆਂ ਲਈ ਮੁਸ਼ਕਲਾਂ ਪੈਦਾ ਨਹੀਂ ਕਰੇਗਾ। ਜਦੋਂ ਉਹਨਾਂ ਦੀ ਕੋਈ ਸ਼ਕਤੀ ਨਾ ਰਹੀ, ਤਾਕਤ ਹੀ ਨਾ ਰਹੇ, ਤੇ ਉਹ ਮੁਸ਼ਕਲਾਂ ਕਿੱਥੋਂ ਪੈਦਾ ਕਰਨਗੇ? ਫਲਸਤੀਨ ਪੁਲਿਸ ਨੂੰ ਟ੍ਰੇਨਿੰਗ ਅਤੇ ਮਦਦ ਲਈ ਕੌਮਾਂਤਰੀ ਪਰਪੱਕ ਦਸਤੇ ਤਾਇਨਾਤ ਕੀਤੇ ਜਾਣਗੇ। Gaza ਅਤੇ ਪੱਛਮੀ ਕਿਨਾਰੇ ਵਾਲੀਆਂ ਇਜ਼ਰਾਈਲ ਤੇ ਮਿਸਰ ਨਾਲ ਲੱਗਦੀਆਂ ਸਰਹੱਦਾਂ ਸੁਰੱਖਿਅਤ ਬਣਾਈਆਂ ਜਾਣਗੀਆਂ। ਅਮਰੀਕਾ ਦੋਹਾਂ ਇਜ਼ਰਾਈਲ ਤੇ ਫਲਸਤੀਨ ਦਰਮਿਆਨ ਸ਼ਾਂਤੀ, ਸਹਿਹੋਂਦ ਅਤੇ ਮਿਲਵਰਤਨ ਕਾਇਮ ਰੱਖਣਾ ਯਕੀਨੀ ਬਣਾਏਗਾ। ਸੋ ਡਰ ਇਹ ਹੈ ਕਿ ਇਜ਼ਰਾਈਲੀ ਬੰਦੀ ਰਿਹਾਈ ਬਾਅਦ ਉਹ ਮੁੱਕਰ ਤਾਂ ਨਹੀਂ ਜਾਣਗੇ। ਇਜ਼ਰਾਈਲ ਦੇ ਜਿਹੜਾ ਲੀਡਰ ਹੈ ਨੇਤਨਯਾਹੂ, ਉਹ ਬਿਲਕੁਲ ਭਰੋਸੇਯੋਗ ਲੀਡਰ ਨਹੀਂ ਹੈ ਤੇ ਕੋਈ ਇਹ ਗੱਲ ਤੇ ਯਕੀਨ ਨਹੀਂ ਕਰ ਸਕਦਾ ਕਿ ਉਹ ਆਪਣੀ ਲੜਾਈ ਸਿਰਫ ਬੰਦੀ ਛਡਾਉਣ ਲਈ ਹੀ ਕਰ ਰਿਹਾ। ਤੇ ਉਸ ਤੋਂ ਬਾਅਦ ਟਰੰਪ ਵੀ ਜਿਹੜਾ, ਉਹਦਾ ਵੀ ਕਿਸੇ ਨੂੰ ਭਰੋਸਾ ਤੇ ਹੈ ਨਹੀਂ ਕਿ ਉਹ ਫਿਰ ਬਾਅਦ ਵਿੱਚ ਕੀ ਕਰਦੇ ਆ। ਗੋਲਾ ਗੋਲੀਬੰਦੀ ਬਾਰੇ ਵੀ ਕੋਈ ਠੋਸ ਯੋਜਨਾ ਨਹੀਂ ਹੈ। ਇਜ਼ਰਾਈਲੀ ਫੌਜਾਂ ਦੀ ਵਾਪਸੀ ਦੀ ਕੋਈ ਪੱਕੀ ਤਰੀਕ ਤੈਅ ਨਹੀਂ ਕੀਤੀ ਗਈ। ਇਜ਼ਰਾਈਲ ਹਮਾਸ ਬਾਗੀਆਂ ਦੇ ਹਮਲੇ ਬਹਾਨੇ ਫੌਜ ਵਾਪਸੀ ਨਹੀਂ ਕਰੇਗੀ, ਇਹਦਾ ਕਿਤੇ ਵੀ ਨਹੀਂ ਲਿਖਿਆ ਹੋਇਆ। ਇਜ਼ਰਾਈਲ Gaza ਤੇ ਕਬਜ਼ਾ ਛੱਡੇਗਾ ਤੇ ਅਧਿਕਾਰ ਹਟਾਏਗਾ, ਇਹ ਵੀ ਕਿਤੇ ਨਹੀਂ ਲਿਖਿਆ ਹੋਇਆ। ਸਭ ਤੋਂ ਵਿਵਾਦਤ ਟਰੰਪ ਦੀ ਸ਼ਾਸਨ ਪ੍ਰਬੰਧ ਯੋਜਨਾ ਹੈ, ਜਿਸ ਦੇ ਸ਼ਾਂਤੀ ਬੋਰਡ ਦਾ ਉਹ ਆਪ ਹੀ ਮੁਖੀ ਹੈ। ਭਾਵ ਫਲਸਤੀਨ ਅਤੇ Gaza ਤੇ ਸਿੱਧਾ ਅਮਰੀਕੀ ਕਬਜ਼ਾ। ਇਹ ਸਰਮਾਏਦਾਰ ਨਿਜ਼ਾਮ ਦਾ ਕਬਜ਼ਾ ਹੀ ਹੋਵੇਗਾ, ਜਿਵੇਂ ਇਰਾਕ ਤੇ ਅਮਰੀਕਾ ਅਤੇ ਬ੍ਰਿਟਨ ਨੇ ਕਾਇਮ ਕੀਤਾ ਹੋਇਆ ਸੀ। ਇਹ ਫਲਸਤੀਨੀਆਂ ਦੇ ਸਵੈ ਸ਼ਾਸਨ ਦੇ ਅਧਿਕਾਰ ਦੀ ਉਲੰਘਣਾ ਹੈ ਅਤੇ ਜਬਰੀ ਕਬਜ਼ਾ ਹੈ। ਸਪਸ਼ਟ ਗੱਲ ਇਹ ਹੈ ਕਿ ਫਲਸਤੀਨ ਰਾਜ ਦੀ ਸਥਾਪਤੀ ਤੋਂ ਇਹ ਇਨਕਾਰ ਕਰਨਾ ਹੀ ਹੈ। ਹਮਾਸ ਨੂੰ ਨਿਹੱਥਾ ਕਰਨਾ ਸੰਭਵ ਹੈ ਹੀ ਨਹੀਂ। ਉਸਨੇ ਆਪਣੇ ਲੜਾਕੂਆਂ ਵਿੱਚ ਹਜ਼ਾਰਾਂ ਨਵੇਂ ਮੁਜਾਹਿਦ ਭਰਤੀ ਕੀਤੇ ਹੋਏ ਨੇ। ਟਰੰਪ ਵੀਹ ਨੁਕਾਤੀ ਸ਼ਾਂਤੀ ਪ੍ਰਸਤਾਵ ਤੇ ਚੱਲਣਾ ਸੂਲਾਂ ਦੇ ਚੱਲਣ ਦੇ ਸਮਾਨ ਹੋਏਗਾ। ਇਸ ਸੰਬੰਧੀ ਕੋਈ ਵੀ ਟਾਈਮ ਟੇਬਲ ਫਰੇਮ ਨਹੀਂ ਕੀਤਾ ਗਿਆ। ਗੋਲਾਬਾਰੀ ਨਾਲ ਗੱਲਬਾਤ ਕਿਵੇਂ ਜਾਰੀ ਰਹੇਗੀ, ਜੋ ਇਜ਼ਰਾਈਲ ਜਾਰੀ ਰੱਖ ਰਿਹਾ ਹੈ? ਇਜ਼ਰਾਈਲ ਰਾਸ਼ਟਰ ਅਤੇ ਕੌਮ ਦੀ ਸੋਚ ਜਿੰਨਾ ਚਿਰ ਫਲਸਤੀਨ ਦੇ ਬਰਬਰਤਾ ਪੂਰਨ ਖਾਤਮੇ ਸੰਬੰਧੀ ਨਹੀਂ ਬਦਲਦੀ, ਸ਼ਾਂਤੀ ਸੰਭਵ ਹੋ ਹੀ ਨਹੀਂ ਸਕਦੀ। ਇਜ਼ਰਾਈਲ ਨੂੰ ਨਸਲਕੁਸ਼ੀ ਰਾਸ਼ਟਰ ਤੋਂ ਮਾਨਵਵਾਦੀ ਬਣਨਾ ਬਹੁਤ ਜ਼ਰੂਰੀ ਹੈ, ਜਿਹੜਾ ਸੰਭਵ ਹੀ ਨਹੀਂ। ਨਹੀਂ ਤਾਂ ਇਹ ਜੰਗੀ ਨਫ਼ਰਤ ਦਾ ਨਸੂਰ ਕਾਇਮ ਰੱਖੇਗਾ ਤੇ ਇਹਨੂੰ ਦੁਨੀਆ ਭਰ 'ਚ ਵੀ ਫੈਲਾਏਗਾ। ਤੇ ਟਰੰਪ ਨੇ ਸ਼ਾਂਤੀ ਵਾਰਤਾ ਤੋਂ ਐਨ ਪਹਿਲਾਂ ਹਮਾਸ ਨੂੰ ਧਮਕੀ ਦਿੱਤੀ ਸੀ ਕਿ ਜੇ ਉਹ ਸ਼ਾਂਤੀ ਸਮਝੌਤਾ ਨਹੀਂ ਕਰਦਾ ਤੇ ਉਹਦਾ ਇਸ ਧਰਤੀ ਤੋਂ ਖੁਰਾ ਖੋਜ ਹੀ ਮਿਟਾ ਦਿੱਤਾ ਜਾਏਗਾ। ਟਰੰਪ ਨੂੰ ਨੋਬਲ ਸ਼ਾਂਤੀ ਪੁਰਸਕਾਰ ਜੋਰੀ ਮੰਗੇ ਦਾਨ ਵੇ ਲਾਲੋ ਵਾਂਗ ਪ੍ਰਾਪਤ ਕਰਨ ਦਾ ਭੂਤ ਸਵਾਰ ਹੋਇਆ ਰਿਹਾ, ਜਿਹੜਾ ਉਹਨੂੰ ਹੁਣ ਨਹੀਂ ਮਿਲਿਆ। ਉਹ ਇਜ਼ਰਾਈਲ, ਈਰਾਨ, ਭਾਰਤ, ਪਾਕਿਸਤਾਨ ਸਮੇਤ ਦਸ ਜੰਗਾਂ ਨੂੰ ਬੰਦ ਕਰਾਉਣ ਦਾ ਦਾਅਵਾ ਆਪਣੇ ਆਪ ਹੀ ਕਰੀ ਜਾ ਰਿਹਾ, ਜਿਹਨੂੰ ਕੋਈ ਮੰਨਣ ਨੂੰ ਤਿਆਰ ਹੀ ਨਹੀਂ। ਉਹ ਦਸ ਅਕਤੂਬਰ ਜਿਹੜੀ ਲੰਘੀ ਆ, ਉਦੋਂ ਨੂੰ ਸ਼ਾਂਤੀ ਪੁਰਸਕਾਰ ਲੈਣਾ ਚਾਹੁੰਦਾ ਸੀਗਾ ਤੇ ਉਹਦੇ ਐਲਾਨ ਤੋਂ ਬਿਲਕੁਲ ਦੋ ਦਿਨ ਪਹਿਲਾਂ ਉਹਨੇ ਇਹ ਜਬਰੀ ਜਿਹੜਾ ਵਾ ਇਹ ਸ਼ਾਂਤੀ ਸਮਝੌਤੇ ਦੇ ਸਾਰਿਆਂ ਕੋਲੋਂ ਦਸਤਖਤ ਕਰਵਾਏ ਆ, ਜਬਰੀ ਮੋਹਰਾਂ ਠੁਕਵਾਈਆਂ ਨੇ, ਤੇ ਉਹ ਇਸ ਲਈ ਕਿ ਉਹਨੂੰ ਕਿਸੇ ਤਰ੍ਹਾਂ ਇਹ ਮਿਲ ਜਾਵੇ ਇਨਾਮ। ਔਰ ਇਨਾਮ ਮਿਲਣ ਤੋਂ ਪਹਿਲਾਂ ਉਹ ਕਹਿ ਰਿਹਾ ਵਾ ਕਿ ਬਰਾਕ ਓਬਾਮਾ ਨੂੰ ਤੇ ਐਵੇਂ ਹੀ ਦੇ ਦਿੱਤਾ ਗਿਆ, ਤੇ ਹੁਣ ਜਿਹੜਾ ਵੈਨਜ਼ੂਏਲਾ ਦੀ ਜਿਹੜੀ ਹੈਗੀ ਆ ਬੀਬੀ ਜਿਹੜੀ ਵਿਰੋਧੀ ਧਿਰ ਦੀ ਲੀਡਰ, ਉਹਨੂੰ ਦਿੱਤਾ ਗਿਆ, ਉਹਦੇ ਤੋਂ ਵੀ ਉਹ ਖੁਸ਼ ਨਹੀਂ ਆ। ਅਜੇ ਇੱਕ ਦੋ ਦਿਨ ਠਹਿਰ ਕੇ ਵੇਖਦੇ ਆ ਕਿ ਹੁਣ ਟਰੰਪ ਦਾ ਅਗਲਾ ਕਦਮ ਕੀ ਹੋਏਗਾ। ਉਹਦਾ ਨਾਮ ਜਿਹੜਾ ਵਾ ਇਸ ਪੁਰਸਕਾਰ ਲਈ ਪਾਕਿਸਤਾਨ ਵਰਗੇ ਜਿਹੜਾ ਫੌਜ ਦਾ ਪਿੱਠੂ ਹੈਗਾ ਵਾ ਜਨਰਲ ਆਸਿਮ ਮੁਨੀਰ ਤੇ ਪਾਕਿਸਤਾਨ ਸਰਕਾਰ, ਨੇਤਨਯਾਹੂ ਅਤੇ ਇਜ਼ਰਾਈਲੀ ਸਰਕਾਰ, ਜਾਰਜੀਆ ਵਿੱਚ ਅਮਰੀਕੀ ਪ੍ਰਤੀਨਿਧ ਬੱਡੀ ਕਾਰਟਰ ਤੇ ਕੰਬੋਡੀਆ ਦਾ ਸਾਬਕਾ ਪ੍ਰਧਾਨ ਮੰਤਰੀ ਹੁਨ ਮਾਨਟ, ਕੰਬੋਡੀਆ ਸਰਕਾਰ ਤੇ ਹਮਾਸ ਕੋਲ ਬੰਦੀ ਇਜ਼ਰਾਈਲੀਆਂ ਦੇ ਮਾਪੇ ਆ, ਉਹ ਇਹਦੀ ਰਿਕਮੈਂਡੇਸ਼ਨ ਕਰ ਰਹੇ ਸੀਗੇ। ਸੋ ਜਿਹੜੀ ਨਾਰਵੇ ਦੀ ਕਮੇਟੀ ਬਣੀ ਆ ਇਹ ਪੁਰਸਕਾਰ ਦੇਣ ਵਾਲੀ, ਉਹ ਲੋਕ ਏਡੇ ਕਮਲੇ ਵੀ ਨਹੀਂ ਕਿ ਇਹ ਲੋਕ ਜਿਹੜੇ ਆਪ ਇਸ ਲੜਾਈ ਵਿੱਚ ਸ਼ਾਮਲ ਨੇ ਜਾਂ ਜਿਨ੍ਹਾਂ ਦੇ ਕੋਈ ਵੈਸਟਰਨ ਇੰਟਰਸਟ ਨੇ, ਉਹਨਾਂ ਦੇ ਆਖੇ ਲੱਗ ਕੇ ਉਹ ਇਹੋ ਜਿਹੇ ਇੱਕ ਵਿਅਕਤੀ ਨੂੰ ਕੋਈ ਜਿਹੜਾ ਉਹ ਸ਼ਾਂਤੀ ਪੁਰਸਕਾਰ ਦੇ ਦੇਣਗੇ। ਜੇ ਸ਼ਾਂਤੀ ਪੁਰਸਕਾਰ ਟਰੰਪ ਨੂੰ ਦੇ ਦਿੱਤਾ ਜਾਂਦਾ ਤਾਂ ਉਸ ਜਿਹੜਾ ਪੁਰਸਕਾਰ ਆ, ਨੋਬਲ ਪੁਰਸਕਾਰ, ਉਹਦੀ ਵੈਲਿਊ ਹੀ ਖਤਮ ਹੋ ਜਾਣੀ ਸੀ। ਇਸ ਤਰ੍ਹਾਂ ਤੇ ਕੱਲ ਨੂੰ ਫਿਰ ਜਿਹੜਾ ਇਜ਼ਰਾਈਲ ਦਾ ਪ੍ਰਧਾਨ ਮੰਤਰੀ ਹੈ ਨੇਤਨਯਾਹੂ, ਉਹ ਵੀ ਕਹੂਗਾ ਕਿ ਮੈਂ ਲੜਾਈ ਬੰਦ ਕਰਤੀ, ਹੁਣ ਅਗਲੀ ਵਾਰ ਮੈਨੂੰ ਦੇ ਦਿਓ। ਉਸ ਤੋਂ ਬਾਅਦ ਫਿਰ ਮਨੀਰ ਸਾਹਿਬ ਨੂੰ ਦੇ ਦੇਣ, ਜਿਹੜਾ ਆਪੇ ਬਣ ਗਿਆ ਵਾ ਉੱਥੋਂ ਦਾ ਜਨਰਲ ਹੋਣ ਦੇ ਨਾਲ ਨਾਲ ਉੱਥੋਂ ਦਾ ਹੋਰ ਵੱਡਾ ਲੀਡਰ, ਆਪਣੇ ਆਪ ਨੂੰ ਆਪੇ ਹੀ ਥਾਪ ਲਿਆ। ਸੋ ਇਹ ਸਾਰੇ ਜਿਹੜੇ ਡਰਾਮੇਬਾਜ਼ ਲੋਕ ਨੇ, ਜਿਹੜੇ ਉਹਦੇ ਪਿੱਠੂ ਨੇ, ਇਹਨਾਂ ਦੇ ਆਖੇ ਉਹ ਕਮੇਟੀ ਨੇ ਕੋਈ ਕੰਨ ਨਹੀਂ ਧਰਿਆ। ਇਹਨਾਂ ਸਾਰਿਆਂ ਨੂੰ ਸ਼ਰਮ ਨਾਲ ਨੱਕ ਡੋਬ ਕੇ ਮਰ ਜਾਣਾ ਚਾਹੀਦਾ। ਹਕੀਕਤ ਵਿੱਚ ਟਰੰਪ ਸ਼ਾਂਤੀ ਪ੍ਰਸਤਾਵ ਹਮਾਸ ਅਤੇ ਇਜ਼ਰਾਈਲ ਦੀ ਅੱਗ ਦੀਆਂ ਲਪਟਾਂ ਨਾਲ ਭਾਂਬੜ ਵਾਂਗ ਬਲ ਰਹੇ ਦਰਿਆ ਨੂੰ ਪਾਰ ਕਰਨ ਦੇ ਸਮਾਨ ਹੈ। ਫਿਰ ਵੀ ਮੱਧ ਏਸ਼ੀਆ ਦੇ ਇਸ ਸ਼ਦੀਦ ਜੰਗੀ ਬਰਬਾਦੀ ਭਰੇ ਖਿੱਤੇ ਵਿੱਚ ਪੂਰੇ ਵਿਸ਼ਵ ਦੀਆਂ ਦੁਆਵਾਂ ਇਹ ਨੇ ਕਿ ਕਿਸੇ ਤਰ੍ਹਾਂ ਉੱਥੇ ਸ਼ਾਂਤੀ ਹੋ ਜਾਏ, ਚਾਹੇ ਕਿਸੇ ਧਿਰ ਦਾ ਬਹੁਤ ਵੱਡਾ ਨੁਕਸਾਨ ਹੋ ਵੀ ਚੁੱਕਾ, ਜੇ ਸ਼ਾਂਤੀ ਹੋ ਜਾਂਦੀ ਹੈ ਤੇ ਇਹ ਵੀ ਇੱਕ ਬੜੀ ਵੱਡੀ ਜਿਹੜੀ ਆ ਉਹ ਗੱਲ ਹੋਏਗੀ। ਹੁਣ ਆਉਣ ਵਾਲੇ ਦਿਨਾਂ 'ਚ ਵੇਖਾਂਗੇ ਕਿ ਇਹ ਜਿਹੜਾ ਸਮਝੌਤਾ ਕਿਸ ਤਰ੍ਹਾਂ ਨੇਪਰੇ ਚੜ੍ਹਦਾ, ਚੜ੍ਹਦਾ ਵੀ ਹੈ ਕਿ ਨਹੀਂ ਚੜ੍ਹਦਾ, ਤੇ ਕੀ ਟਰੰਪ ਤੇ ਜਿਹੜਾ ਨੇਤਨਯਾਹੂ ਆ ਉਹ ਆਪਣੇ ਵਾਅਦੇ ਤੇ ਕਾਇਮ ਰਹਿਣਗੇ, ਕਿਉਂਕਿ ਇਹ ਬਿਲਕੁਲ ਬੇਅਸੂਲੇ ਤੇ ਬੇਭਰੋਸੇਮੰਦ ਲੀਡਰ ਨੇ। ਇਹਨਾਂ ਦੇ ਉੱਤੇ ਦੁਨੀਆ ਦੇ ਕਿਸੇ ਵੀ ਖਿੱਤੇ ਵਿੱਚ ਵਿਸ਼ਵਾਸ ਨਹੀਂ ਕੀਤਾ ਜਾਂਦਾ। ਸੋ ਦੇਖਦੇ ਹਾਂ ਕਿ ਇਹ ਜਿਹੜਾ ਹੋਇਆ ਸਮਝੌਤਾ ਇਹ ਕਿਸ ਤਰ੍ਹਾਂ ਨੇਪਰੇ ਚੜ੍ਹਦਾ। ਇਹ ਲੇਖ ਜਿਹੜਾ ਆ ਇਹ ਲਿਖਿਆ ਸੀਗਾ ਜੀ ਦਰਬਾਰਾ ਸਿੰਘ ਕਾਹਲੋਂ ਹੋਰਾਂ ਨੇ, ਜਿਹੜਾ ਅਸੀਂ ਤੁਹਾਡੀ ਸੇਵਾ 'ਚ ਕੀਤਾ ਪੇਸ਼। ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।